ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਜੋ ਆਪਾਂ ਨੂੰ ਪਤਾ ਲੱਗ ਸਕੇ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਆ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਸੂਟ ਮਜੰਟਾ ਕਲਰ ਤੇ ਆਪਾਂ ਰੈਡੀ ਕੀਤਾ। ਫੈਬਰਿਕ ਆਪਾਂ ਇਹਦਾ ਰੱਖਿਆ ਆ ਨੈਚੁਰਲ ਕਰੇਪ, ਜਿਹਨੂੰ ਸੈਮੀ ਕਰੇਪ ਵੀ ਕਹਿੰਦੇ ਆ। ਨੈਕ ਚੈੱਕ ਕਰੋ, ਨੈਕ ਤੇ ਫੁੱਲੀ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਬਹੁਤ ਹੈਵੀ ਵਰਕ ਕੀਤਾ ਤੇ ਬਾਜੂ ਬਾਟਮ ਦੋਨਾਂ ਦੇ ਸੇਮ ਵਰਕ ਕੀਤਾ ਆ। ਠੀਕ ਹੈ ਜੀ, ਬਹੁਤ ਸੋਹਣਾ ਹੈਂਡ ਵਰਕ ਦਾ ਜਿਹੜਾ ਸਫਾਈ ਦਾ ਕੰਮ ਕੀਤਾ ਆ। ਠੀਕ ਹੈ, ਕੰਮ ਪ੍ਰੋਪਰ ਵਧੀਆ ਕੀਤਾ ਹੋਏਗਾ ਤੇ ਨਾਲ ਦੁਪੱਟਾ ਆਪਾਂ ਇਹਦੇ ਚਨੌਨ ਦਾ ਰੱਖਿਆ। ਨੈਕਸਟ ਆਹ ਵਾਲਾ ਸੂਟ ਚੈੱਕ ਕਰੋ, ਜਿਹਦਾ ਨੈਕ ਦੇਖੋ ਬਹੁਤ ਸੋਹਣਾ ਬਣਿਆ, ਨਾਲ ਦੋਨੇ ਸਾਈਡ ਅੰਬੀਆਂ ਦਾ ਕੰਮ ਕੀਤਾ ਆ ਤੇ ਬਾਜੂ ਬਾਟਮ ਦੋਨਾਂ ਤੇ ਵਰਕ ਕੀਤਾ ਆ। ਠੀਕ ਹੈ, ਚੈੱਕ ਕਰ ਸਕਦੇ ਹੋ, ਵਰਕ ਬਹੁਤ ਸਫਾਈ ਦਾ ਕੀਤਾ ਹੋਇਆ ਹੈ। ਪੂਰਾ ਹੈਂਡ ਵਰਕ ਦੇ ਵਿੱਚ ਆਪਾਂ ਸੂਟ ਰੈਡੀ ਕੀਤਾ, ਨਾਲ ਦੁਪੱਟਾ ਜਿਹੜਾ ਪਿਓਰ ਚਨੌਨ ਦਾ ਰੱਖ ਕੇ ਨਾਲ ਲੈਸ਼ ਲਗਾ ਕੇ ਬਹੁਤ ਸੋਹਣਾ ਰੈਡੀ ਕੀਤਾ। ਨੈਕਸਟ ਆਹ ਵਾਲਾ ਸੂਟ, ਜਿਹਦਾ ਫੈਬਰਿਕ ਸ਼ਰਟ ਦਾ ਰਹੇਗਾ ਕਰਸ਼ ਟਿਸ਼ੂ ਤੇ ਨਾਲ ਬਾਟਮ ਆਪਾਂ ਰੱਖੀ ਹੈ ਸਿਲਕ ਦੀ ਜੀ। ਠੀਕ ਹੈ ਜੀ, ਦੁਪੱਟਾ ਇਹਦੇ ਨਾਲ ਪਿਓਰ ਚਨੌਨ ਦਾ ਰੱਖਿਆ, ਦੁਪੱਟਾ ਜਿਹੜਾ ਡਬਲ ਸ਼ੇਡ 'ਚ ਰੈਡੀ ਕੀਤਾ। ਠੀਕ ਹੈ ਜੀ, ਕਿਉਂਕਿ ਵਰਕ ਆਪਾਂ ਇਹਦੇ ਵਿੱਚ ਡਬਲ ਸ਼ੇਡ ਦਾ ਅਕੋਰਡਿੰਗ ਟੂ ਫੈਬਰਿਕ ਕੀਤਾ ਜੀ। ਨੈਕਸਟ ਆਪਣੇ ਕੋਲੇ ਫਰੋਜ਼ੀ ਕਲਰ ਆ ਗਿਆ, ਜਿਹਦੇ ਫੈਬਰਿਕ ਹੋਏਗਾ ਸ਼ਿਮਰ। ਠੀਕ ਹੈ, ਨਾਲ ਬਾਟਮ ਜਿਹੜੀ ਆਪਾਂ ਕੰਟਰਾਸਟ ਰੱਖੀ ਹੈ। ਠੀਕ ਹੈ, ਜਿੱਦਾਂ ਕਢਾਈ ਆਪਾਂ ਜਿੱਥੇ ਹੈਂਡ ਵਰਕ ਦਾ ਕੰਮ ਕੀਤਾ, ਵਿੱਚ ਕਢਾਈ ਦਾ ਥੋੜ੍ਹਾ ਜਿਹਾ ਕੰਮ ਉਹ ਵੀ ਕੀਤਾ according to the bottom. Next ਆਹ ਵਾਲਾ ਸੂਟ ਚੈੱਕ ਕਰੋ, ਇਹ ਵੀ ਸ਼ਿਮਰ ਫੈਬਰਿਕ ਤੇ ਹੋਏਗਾ, ਸੈਂਟਰ 'ਚ ਫਲਾਰ ਹੋਗਾ, ਦੋਨੇ ਸਾਈਡ ਤੇ ਫਲਾਰ ਹੋਣਗੇ ਤੇ ਨੀਚੇ ਨੂੰ ਉੱਪਰ ਨੂੰ ਕਲੀਆਂ ਜਾਂਦੀਆਂ ਹੋਣਗੀਆਂ। ਮੇਨ ਚੀਜ਼ ਇਹਦੀ ਕੀ ਹੈ ਕਿ ਬਾਜੂ ਬਾਜੂ ਬਹੁਤ ਹੈਵੀ ਬਣਾਈ ਆ ਤੇ ਦੁਪੱਟਾ ਨਾਲ ਕੰਟਰਾਸਟ ਰੱਖਿਆ ਜੀ। ਨੈਕਸਟ ਆ ਬਲੂ ਕਲਰ ਚੈੱਕ ਕਰੋ। ਬਲੂ ਕਲਰ ਤੇ ਆਪਾਂ ਨੈਕ ਦੇਖੋ ਬਹੁਤ ਹੈਵੀ ਬਣਾਇਆ ਆ, ਘੇਰੇ ਚਾਕ ਦੇਖ ਸਕਦੇ ਹੋ, ਬਹੁਤ ਸੋਹਣਾ ਹੈਵੀ ਕੰਮ ਕੀਤਾ। ਨਾਲ ਦੁਪੱਟਾ ਆਪਾਂ ਇਹਦੇ ਰੱਖਿਆ ਮੈਜੈਂਟਾ ਕਲਰ ਦਾ, ਨਾਲ ਬਾਜ਼ੂ ਤੇ ਵੀ ਵਰਕ ਕੀਤਾ ਆ ਤੇ ਸ਼ਰਟ ਤੇ ਸਾਰੇ ਜਿਹੜੇ ਆ ਬੂਟੀ ਦਾ ਕੰਮ ਕੀਤਾ ਹੋਇਆ ਜੀ। ਨੈਕਸਟ ਆਹ ਵਾਲਾ ਸੂਟ ਹੋਏਗਾ, ਜਿਹਦਾ ਫੈਬਰਿਕ ਵੀ ਸ਼ਿਮਰ ਹੋਏਗਾ। ਇਹਦੀ ਮੇਨਲੀ ਆਪਾਂ ਕੀ ਹੈ ਬਾਹਾਂ ਜ਼ਿਆਦਾ ਰੈਡੀ ਕੀਤੀਆਂ, ਬਾਜ਼ੂ ਜਿਹੜੀ ਹੈਵੀ ਵਰਕ ਦੀ ਰੈਡੀ ਕੀਤੀ ਹੈ, ਹੈਂਡ ਵਰਕ ਦਾ ਕੰਮ ਕੀਤਾ, ਬਾਟਮ ਤੇ ਵੀ ਵਰਕ ਕੀਤਾ ਹੈ ਤੇ ਨੈਕ ਤੇ ਵੀ ਹੈਵੀ ਵਰਕ ਕੀਤਾ। ਨੈਕਸਟ ਆ ਫਿਰੋਜ਼ੀ ਕਲਰ ਹੋ ਗਿਆ, ਜਿਹਨੂੰ ਸਕਾਈ ਬਲੂ ਕਲਰ ਵੀ ਕਹਿ ਸਕਦੇ, ਵੈਸੇ ਸਕਾਈ ਬਲੂ ਚ ਆ ਗਿਆ। ਇਹ ਜਿਹੜਾ ਪਿਓਰ ਕਰੇਪ ਤੇ ਕਿਸੇ ਭੈਣ ਨੇ ਆਪਣੇ ਤੋਂ ਰੈਡੀ ਕਰਾਇਆ ਤੇ ਘੇਰਾ ਚੈੱਕ ਕਰ ਸਕਦੇ ਹੋ, ਹੈਵੀ ਬਣਾਇਆ ਨਾਲ।
ਨੈਕਸਟ ਆਪਾਂ ਆਹ ਵਾਲੇ ਸੂਟ ਲੈ ਕੇ ਆਏ ਹਾਂ। ਇਹ ਵਿਸਕੋਜ਼ ਔਰਗੈਂਜ਼ਾ ਦੀ ਇਹਦੀ ਸ਼ਰਟ ਹੋਏਗੀ, ਨਾਲ ਜਿਹੜੀ ਬਾਟਮ ਹੋਏਗੀ ਕਰੇਪ ਸਿਲਕ ਦੀ ਹੋਏਗੀ, ਬਾਟਮ ਤੇ ਵੀ ਵਰਕ ਹੋਏਗਾ ਤੇ ਦੁਪੱਟੇ ਦੇ ਫੋਰ ਸਾਈਡ ਲੈਸ਼ ਲੱਗ ਕੇ ਤੇ ਨਾਲ ਜਿਹੜਾ ਵਰਕ ਵੀ ਕੀਤਾ ਹੋਏਗਾ। ਇਹਦੇ ਵਿੱਚ ਚਾਰ ਕਲਰ ਅਵੇਲੇਬਲ ਆ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਆਪਣੇ ਅਕੋਰਡਿੰਗ ਸਕਰੀਨਸ਼ਾਟ ਭੇਜ ਕੇ ਆਰਡਰ ਜਿਹੜਾ ਬੁੱਕ ਕਰ ਸਕਦੇ ਹੋ। ਨੈਕਸਟ ਆ ਮਹਿੰਦੀ ਕਲਰ ਹੋ ਗਿਆ, ਜਿਹੜਾ ਨੈਚੁਰਲ ਕਰੇਪ ਤੇ ਆਪਾਂ ਰੈਡੀ ਕੀਤਾ। ਇਹਦੇ ਵਿੱਚ ਮਸ਼ੀਨ ਤੇ ਹੈਂਡ ਦਾ ਫੁੱਲੀ ਕੰਮ ਕੀਤਾ ਹੋਇਆ ਵਰਕ, ਤੇ ਦੇਖ ਸਕਦੇ ਸ਼ਰਟ ਤੇ ਜਿਹੜਾ ਫੁੱਲੀ ਵਰਕ ਕੀਤਾ ਹੋਇਆ, ਠੀਕ ਹੈ ਜੀ। ਜਿਹੜੀ ਨਾਲ ਦੁਪੱਟਾ ਰੱਖਿਆ ਚਨੌਨ ਦਾ ਰੱਖਿਆ, ਦੁਪੱਟੇ ਤੇ ਫੋਰ ਸਾਈਡ ਲੈਸ਼ ਲਗਾਈ ਹੈ ਤੇ ਨਾਲ ਫੋਰ ਸਾਈਡ ਜਿਹੜਾ ਵਰਕ ਵੀ ਕੀਤਾ ਆ। ਇਹਦੇ ਵਿੱਚ ਆਪਣੇ ਕੋਲ ਕਾਫੀ ਕਲਰ ਹੈਗੇ ਆ, ਤੁਸੀਂ ਆਪਣੇ ਅਕੋਰਡਿੰਗ ਕਲਰ ਸਿਲੈਕਟ ਕਰਕੇ ਜਿਹੜਾ ਚੂਜ਼ ਕਰਕੇ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰ ਸਕਦੇ ਹੋ। ਬਾਕੀ ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ, ਜਿਹੜੇ ਵੀ ਆਪਾਂ ਤੁਹਾਨੂੰ ਦਿਖਾਏ ਆ, ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਾਉਣਾ ਕਰਾ ਸਕਦੇ ਹੋ। ਨੈਕਸਟ ਆ ਸਕਾਈ ਬਲੂ ਕਲਰ ਹੋ ਗਿਆ। ਇਹਦਾ ਫੈਬਰਿਕ ਆਪਾਂ ਰੱਖਿਆ ਪਿਓਰ ਕਰੇਬ, ਇਹਦਾ ਜਿਹੜਾ ਨਾਲ ਦੁਪੱਟਾ ਰੱਖਿਆ ਔਰਗੈਂਜ਼ਾ ਦਾ। ਇਹ ਮਸ਼ੀਨ ਤੇ ਹੈਂਡ ਦਾ ਮਿਕਸ ਜਿਹੜਾ ਕੰਮ ਕੀਤਾ ਇਹਦੇ ਤੇ। ਦੁਪੱਟੇ ਤੇ ਫੋਰ ਸਾਈਡ ਜਿਹੜੀ ਲੈਸ਼ ਲੱਗੀ ਹੋਊਗੀ ਤੇ ਨਾਲ ਗੋਟੇ ਪੱਤੇ ਦੀਆਂ ਲਾਈਨਸ ਦਿੱਤੀਆਂ ਹੋਣਗੀਆਂ, ਠੀਕ ਹੈ ਜੀ। ਤੇ ਜਿਹੜਾ ਸੂਟ ਆ ਇਹਦੇ ਘੇਰਾ ਬਣਿਆ ਹੋਏਗਾ ਤੇ ਦੂਸਰਾ ਬਾਟਮ ਬਣੀ ਹੋਏਗੀ। ਨੈਕਸਟ ਆਹ ਲਾਈਟ ਸ਼ੇਡ ਆ ਗਿਆ। ਇਹ ਵੀ ਸ਼ਿਮਰ ਫੈਬਰਿਕ ਤੇ ਰੈਡੀ ਕੀਤਾ, ਮਸ਼ੀਨ ਹੈਂਡ ਦਾ ਮਿਕਸ ਕੰਮ ਕਰਕੇ ਕੀਤਾ। ਨਾਲ ਦੁਪੱਟਾ ਜਿਹੜਾ ਆਪਾਂ ਪ੍ਰਿੰਟ ਸਟਾਈਲ ਰੱਖਿਆ ਜੀ ਇਹਦੇ, ਠੀਕ ਹੈ। ਨੈਕਸਟ ਆ ਯੈਲੋ ਸੂਟ ਚੈੱਕ ਕਰੋ। ਯੈਲੋ ਸੂਟ ਤੇ ਜਿਹੜਾ ਆਪਾਂ ਹੈਂਡ ਵਰਕ ਦਾ ਕੰਮ ਕੀਤਾ ਹੈ, ਠੀਕ ਹੈ। ਸਾਰੇ ਸ਼ਰਟ ਤੇ ਹੈਵੀ ਵਰਕ ਕੀਤਾ ਹੋਇਆ ਦੇਖ ਸਕਦੇ ਹੋ। ਇਹ ਸ਼ਿਮਰ ਤੇ ਰੈਡੀ ਕੀਤਾ, ਨਾਲ ਦੁਪੱਟਾ ਵੀ ਇਹਦਾ ਆਪਣਾ ਸ਼ਿਮਰ ਹੀ ਰੱਖਿਆ ਆ, ਠੀਕ ਹੈ। ਸੈਲੀਬ੍ਰਿਟੀ ਸੂਟ ਸੀਗਾ, ਜਿੱਦਾਂ ਆਪਾਂ ਨੂੰ ਫੋਟੋ ਆਈ ਸੀਗੀ ਉਸ ਅਕੋਰਡਿੰਗ ਹੀ ਆਪਾਂ ਐਨ ਉਹਨੂੰ ਰੈਡੀ ਕਰਕੇ ਉਹਨਾਂ ਨੂੰ ਜਿਹੜਾ ਦਿੱਤਾ ਹੈ, ਠੀਕ ਹੈ ਜੀ। ਨੈਕਸਟ ਆਹ ਵਾਲਾ ਸੂਟ, ਇਹ ਵੀ ਸ਼ਿਮਰ ਦੇ ਵਿੱਚ ਹੈਗਾ ਆਪਣੇ ਕੋਲ, ਨਾਲ ਦੁਪੱਟਾ ਇਹਦਾ ਚਿਨੌਨ ਦਾ ਹੈਗਾ। ਇਹਦੇ ਵਿੱਚ ਚਾਰ ਕਲਰ ਹੈਗੇ ਆ। ਅਗਰ ਇਹਨਾਂ ਵਿੱਚੋਂ ਤੁਹਾਨੂੰ ਕੋਈ ਕਲਰ ਪਸੰਦ ਆਉਂਦਾ, ਤੁਸੀਂ ਉਹ ਵੀ ਸਿਲੈਕਟ ਕਰ ਸਕਦੇ ਹੋ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ, ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਆ, ਅਨਸਟਿਚ ਵੀ ਬਾਏ ਕਰ ਸਕਦੇ ਹੋ। ਬਾਕੀ ਜੀ ਇਹਨਾਂ ਵਿੱਚ ਜਿਹੜੇ ਵੀ ਤੁਹਾਨੂੰ ਸੂਟ ਦਿਖਾਏ, ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਕਿਸੇ ਵੀ ਕਲਰ ਤੇ ਕਿਸੇ ਵੀ ਫੈਬਰਿਕ ਤੇ ਕੋਈ ਵੀ ਡਿਜ਼ਾਈਨ ਕਸਟਮਾਈਜ਼ ਕਰਾਉਣਾ, ਤੁਸੀਂ ਸਾਨੂੰ ਮੈਸੇਜ ਕਰਕੇ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਹੋਏਗਾ, ਮੈਸੇਜ ਕਰਕੇ ਆਪਣੇ ਕੋਈ ਵੀ ਤੁਸੀਂ ਸੂਟ ਲਈ ਐਂਕੁਆਰੀ ਲੈ ਸਕਦੇ ਹੋ। ਅਗਰ ਤੁਹਾਡਾ ਕੋਈ ਆਪਣਾ ਡਿਜ਼ਾਈਨ ਆ, ਤੁਸੀਂ ਉਹ ਕਸਟਮਾਈਜ਼ ਕਰਾਉਣਾ, ਉਹ ਵੀ ਕਰਾ ਸਕਦੇ ਹੋ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ। ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।